ਬਹੁਤ ਸਾਰੇ ਲੋਕਾਂ ਦੇ ਸਵਾਲ ਹੈਗੇ ਹੈ ਕਿ ਜਿਹੜਾ ਰੈੱਡ ਸਾਇਰਨ ਹੁੰਦਾ, ਜਿਹੜਾ ਚੇਤਾਵਨੀ ਦਾ ਸੰਦੇਸ਼ ਹੁੰਦਾ ਹੈਗਾ, ਵੀ ਉਹ ਕਿਸ ਤਰ੍ਹਾਂ ਦਾ ਹੁੰਦਾ ਹੈ, ਤੇ ਜਿਹੜਾ ਗ੍ਰੀਨ ਸਾਇਰਨ ਹੁੰਦਾ ਹੈਗਾ, ਜਿਸ ਤੋਂ ਪਤਾ ਲੱਗਦਾ ਹੈਗਾ ਵੀ ਜਿਹੜੀ ਸਥਿਤੀ ਹੈਗੀ ਹੈ ਉਹ ਨੋਰਮਲ ਹੋ ਗਈ। ਦੋਸਤੋ, ਇਹ ਬਹੁਤ ਸਵਾਲ ਆ ਰਹੇ ਸੀ ਤੇ ਅੱਜ ਤੁਹਾਨੂੰ ਮੈਂ ਇਹਦਾ ਛੋਟਾ ਜਿਹਾ ਬਰੀਫ ਕਰ ਰਿਹਾ, ਜਰਾ ਧਿਆਨ ਨਾਲ ਸੁਣ ਲਿਓ ਵੀ ਇਹ ਕੀ ਚੀਜ਼ ਹੈ, ਕਿਉਂਕਿ ਦੇਖੋ, ਸਾਇਰਨ ਬਹੁਤ ਜ਼ਿਆਦਾ ਜ਼ਰੂਰੀ ਹੈਗਾ। ਇੱਕੋ ਹੀ ਜਰੀਆ ਹੈ ਜਿਸ ਤੋਂ ਆਪਾਂ ਨੂੰ ਜਦੋਂ ਯੁੱਧ ਵਾਲੀ ਸਥਿਤੀ ਹੋਵੇ ਤੇ ਆਪਾਂ ਨੂੰ ਇਹ ਚੀਜ਼ ਦਾ ਪਤਾ ਲੱਗ ਜਾਂਦਾ ਹੈਗਾ ਵੀ ਸਮੱਸਿਆ ਹੈ, ਆਪਾਂ ਨੂੰ ਸਤਰਕ ਰਹਿਣ ਦੀ ਜ਼ਰੂਰਤ ਹੈ ਕਿ ਸਥਿਤੀ ਨੋਰਮਲ ਹੋ ਗਈ ਹੁਣ। ਲੇਕਿਨ ਲੋਕ ਬੜੇ ਕਨਫਿਊਜ਼ ਹੈ, ਉਹਨਾਂ ਨੂੰ ਲੱਗਦਾ ਵੀ ਗ੍ਰੀਨ ਸਾਇਰਨ ਕਿਸ ਤਰ੍ਹਾਂ ਦਾ ਹੁੰਦਾ ਹੈ ਤੇ ਰੈੱਡ ਸਾਇਰਨ ਕਿਸ ਤਰ੍ਹਾਂ ਦਾ ਹੁੰਦਾ ਹੈ। ਇਸ ਚੀਜ਼ ਨੂੰ ਲੈ ਕੇ ਬੜੇ ਸਵਾਲ ਹੈ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜਾ ਚੇਤਾਵਨੀ ਦਾ ਸਿਗਨਲ ਹੁੰਦਾ ਹੈ, ਵੀ ਜਦੋਂ ਏਅਰ ਸਟ੍ਰਾਈਕ ਦੀ ਕੋਈ ਹੁੰਦੀ ਹੈਗੀ, ਆਪਾਂ ਨੂੰ ਵੀ ਏਅਰ ਸਟ੍ਰਾਈਕ ਹੋਊਗੀ, ਤਾਂ ਉਦੋਂ ਕਿਸ ਤਰ੍ਹਾਂ ਦਾ ਜਿਹੜਾ ਹੈਗਾ ਹੂਟਰ ਵੱਜਦਾ ਹੈਗਾ ਜਾਂ ਸਾਇਰਨ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਵੀ ਕਿਸ ਤਰ੍ਹਾਂ ਦਾ ਵੱਜਦਾ ਹੈਗਾ। ਉਹ ਸਾਇਰਨ ਹੁੰਦਾ ਹੈਗਾ, ਇੱਕਦਮ ਵੱਜੂਗਾ ਤੇ ਥੋੜੀ ਹੀ ਕੁਝ ਹੀ ਸਕਿੰਟਾਂ ਦੇ ਵਿੱਚ ਉਹ ਸਲੋ ਹੋ ਜਾਊਗਾ। ਜਿਵੇਂ ਤੇਜ਼ ਆਵਾਜ਼ ਆਊਗੀ, ਤੇਜ਼ ਆਵਾਜ਼ ਹੁੰਦੇ ਹੁੰਦੇ ਸਲੋ ਹੋ ਜਾਊਗੀ, ਲੇਕਿਨ ਆਵਾਜ਼ ਬੰਦ ਨਹੀਂ ਹੋਊਗੀ। ਦੁਬਾਰਾ ਫੇਰ ਸਲੋ ਹੁੰਦੇ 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 ਇੱਕਦਮ ਤੇਜ਼ ਹੋ ਜਾਊਗੀ, ਫੇਰ ਸਲੋ ਹੋ ਜਾਊਗੀ, ਫੇਰ ਇੱਕਦਮ ਤੇਜ਼ ਹੋ ਜਾਊਗੀ। ਇਹ ਲਗਾਤਾਰ 120 ਸਕਿੰਟ ਯਾਨੀ ਕਿ 2 ਮਿੰਟ ਤੱਕ ਚੱਲੂਗਾ ਇਸ ਤਰ੍ਹਾਂ। ਉਸ ਤੋਂ ਬਾਅਦ ਜਦੋਂ ਸਥਿਤੀ ਨੋਰਮਲ ਹੋ ਜਾਂਦੀ ਹੈ, ਜਦੋਂ ਆਪਾਂ ਨੂੰ ਲੱਗਦਾ ਵੀ ਖਤਰਾ ਟਲ ਗਿਆ, ਉਦੋਂ ਜਿਹੜਾ ਹੈਗਾ ਉਹ ਗ੍ਰੀਨ ਸਾਇਰਨ ਵੱਜਦਾ ਹੈਗਾ। ਗ੍ਰੀਨ ਸਾਇਰਨ ਜਿਹੜਾ ਹੁੰਦਾ ਹੈਗਾ, ਹੂਟਰ ਹੁੰਦਾ, ਗ੍ਰੀਨ ਹੂਟਰ, ਜਦੋਂ ਆਪਾਂ ਕਹਿ ਦਿੰਦੇ ਸਥਿਤੀ ਨੋਰਮਲ ਹੋ ਗਈ, ਉਹ ਕਿਸ ਤਰ੍ਹਾਂ ਵੱਜਦਾ ਹੈਗਾ? ਉਹ ਇੱਕਦਮ ਤੇਜ਼ ਆਵਾਜ਼ 'ਚ ਵੱਜੂਗਾ ਤੇ ਉਹ ਵਿੱਚ ਵਿਚਾਲੇ ਸਲੋ ਨਹੀਂ ਹੁੰਦਾ, ਉਹ ਲਗਾਤਾਰ 2 ਮਿੰਟ ਲਗਾਤਾਰ ਤੇਜ਼ ਆਵਾਜ਼ ਦੇ ਵਿੱਚ ਵੱਜੂਗਾ। ਉਹ ਤੁਸੀਂ ਸੁਣੋ ਵੀ ਕਿਸ ਤਰ੍ਹਾਂ ਉਹ ਇਸ ਤਰ੍ਹਾਂ ਵੱਜੂਗਾ, ਜਿਵੇਂ ਆ ਤੁਸੀਂ ਹੁਣ ਧਿਆਨ ਨਾਲ ਸੁਣਿਓ ਵੀ ਇੱਕਦਮ ਤੇਜ਼ ਵੱਜੂਗਾ ਤੇ ਤੇਜ਼ ਹੀ ਵੱਜਦਾ ਰਹੂਗਾ, ਉਹ ਵਿੱਚ ਵਿਚਾਲੇ ਸਲੋ ਨਹੀਂ ਹੁੰਦਾ। ਆਹ ਸੁਣੋ ਤੁਸੀਂ ਧਿਆਨ ਨਾਲ ਜੀ।
ਤਾਂ ਇਹ ਬਹੁਤ ਵਧੀਆ ਇੱਕ ਜਾਣਕਾਰੀ ਹੈ, ਬਹੁਤ ਜ਼ਰੂਰੀ ਜਾਣਕਾਰੀ ਹੈ। ਇਸ ਟਾਈਮ ਜੇ ਕੋਈ ਖਤਰਾ ਆਪਾਂ ਨੂੰ ਪਤਾ ਲੱਗਦਾ ਵੀ ਆਉਣ ਵਾਲਾ ਹੈਗਾ ਜਾਂ ਖਤਰਾ ਟਲ ਗਿਆ, ਇਸ ਟਾਈਮ ਸਭ ਤੋਂ ਵੱਡੀ ਇਨਫੋਰਮੇਸ਼ਨ ਆਪਣੇ ਕੋਲ ਇਹ ਸਾਇਰਨ ਹੀ ਹੈ। ਤੇ ਇਹ ਜਾਣਕਾਰੀ ਨੂੰ ਵੱਧੋ ਵੱਧ ਤੁਸੀਂ ਆਪਦੇ ਹਰ ਪਾਸੇ ਰਿਸ਼ਤੇਦਾਰਾਂ ਨਾਲ, ਦੋਸਤਾਂ ਨਾਲ, ਹਰ ਇੱਕ ਫੈਮਿਲੀ ਗਰੁੱਪ ਦੇ ਵਿੱਚ, ਅੱਗੇ ਗਰੁੱਪ ਦੇ ਵਿੱਚ ਜ਼ਰੂਰ ਸ਼ੇਅਰ ਕਰੋ, ਕਿਉਂਕਿ ਲੋਕਾਂ ਨੂੰ ਸਾਇਰਨ ਦਾ ਹੀ ਨਹੀਂ ਪਤਾ ਵੀ ਰੈੱਡ ਸਾਇਰਨ ਕਿਹੜਾ ਤੇ ਗ੍ਰੀਨ ਸਾਇਰਨ ਕਿਹੜਾ ਹੈ। Thank you ਜੀ।